ਵਿਦਵਾਨ ਹੋ ਜਾਣਾ, ਕਲਾਕਾਰ ਹੋ ਜਾਣਾ, ਧਨਵਾਨ ਹੋ ਜਾਣਾ, ਚੰਗਾ ਪਾਠੀ ਹੋ ਜਾਣਾ, ਚੰਗਾ ਕੀਰਤਨੀਆ ਹੋ ਜਾਣਾ, ਚੰਗਾ ਕਥਾਵਾਚਕ ਹੋ ਜਾਣਾ, ਗੁਸਤਾਖੀ ਮਾਫ, ਇਹ ਪੂਰਨ ਪੁਰਖ ਦੇ ਲਕਸ਼ਣ ਨਹੀਂ ਨੇ। ਇਸ ਚੱਕਰ 'ਚ ਨਾ ਪੈਣਾ। ਇਹ ਲੈਕਚਰ ਬਹੁਤ ਅੱਛਾ ਦੇ ਲੈਂਦਾ, ਇਹ ਕੀਰਤਨ ਬਹੁਤ ਵਧੀਆ ਕਰ ਲੈਂਦਾ, ਇਹ ਪਾਠ ਬੜਾ ਸ਼ੁੱਧ ਕਰ ਲੈਂਦਾ, ਇਹ ਪੂਰਨ ਪੁਰਖ ਦੇ ਲਕਸ਼ਣ ਨਹੀਂ ਨੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੇ ਪ੍ਰਾਣਾਂ ਵਿੱਚ ਪੂਰਨਤਾ ਦੀ ਤਲਾਸ਼ ਹੈ, ਐਸਾ ਗੁਰਬਾਣੀ ਫਰਮਾਨ ਕਰਦੀ ਹੈ। ਅਧੂਰਾਪਨ ਮਨੁੱਖ ਨੂੰ ਅਖਰਦਾ ਹੈ। ਅਧੂਰੇ ਮਨੁੱਖ ਦੀ ਪਹਿਚਾਣ ਚਿੰਤਾਤੁਰ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਬੇਚੈਨ ਹੋਵੇਗਾ, ਪਰੇਸ਼ਾਨ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਹਰ ਵਕਤ ਫਿਕਰਾਂ 'ਚ ਹੋਵੇਗਾ, ਚਿੰਤਾ 'ਚ ਹੋਵੇਗਾ। ਅਧੂਰੇ ਮਨੁੱਖ ਦੀ ਪਹਿਚਾਣ ਉਹਦੇ ਮਨ ਵਿੱਚ ਕੋਈ ਟਿਕਾਊ ਨਹੀਂ ਹੋਵੇਗਾ। ਮਨੁੱਖ ਪੂਰਨਤਾ ਦੀ ਤਲਾਸ਼ ਕਰ ਰਿਹਾ ਹੈ। ਜਿਤਨੇ ਚਿਰ ਤੱਕ ਇਹ ਪੂਰਾ ਹੋ ਨਹੀਂ ਜਾਂਦਾ, ਬੇਚੈਨ ਰਹੇਗਾ, ਚਿੰਤਾਤੁਰ ਰਹੇਗਾ, ਪਰੇਸ਼ਾਨ ਰਹੇਗਾ, ਇਹਦਾ ਮਨ ਭਟਕਦਾ ਰਹੇਗਾ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਜੇ ਮੇਰੇ ਮਨ ਦੇ ਟਿਕਾਊ ਨਹੀਂ, ਬੇਚੈਨੀ ਹੈ, ਚਿੰਤਾ ਹੈ, ਮੈਂ ਅਧੂਰਾ, ਮੈਂ ਅਧੂਰਾ। ਦੇਖਿਆ ਗਿਆ ਅਧੂਰਾ ਸਾਜ਼ੋ ਸਮਾਨ, ਅਧੂਰੀ ਵਸਤੂ ਕਾਬਲੇ ਇਸਤੇਮਾਲ ਵੀ ਨਹੀਂ ਹੁੰਦੀ। ਜੈਸੇ ਮਕਾਨ ਦੀਆਂ ਦੀਵਾਰਾਂ ਤੇ ਖੜੀਆਂ ਛੱਤ ਕੋਈ ਨਹੀਂ, ਅਧੂਰਾ ਹੈ, ਇਹ ਕਾਬਲੇ ਰਿਹਾਇਸ਼ ਨਹੀਂ ਹੈ। ਅਧੂਰੀ ਸੰਗੀਤ ਦੀ ਧੁਨ ਅਸਥਾਈ ਹੈ, ਅੰਤਰਾ ਨਹੀਂ ਹੈ, ਇਹ ਕਾਬਲੇ ਸ਼ੁਨੀਦ ਨਹੀਂ, ਸੁਣਨ ਦੇ ਚ ਰਸ ਨਹੀਂ ਹੋਵੇਗਾ। ਅਧੂਰੀ ਕਵਿਤਾ ਜਿਹਦੇ ਚ ਪ੍ਰਕਰਨ ਪੂਰਾ ਨਹੀਂ ਹੈ, ਪੱਲੇ ਕੁਝ ਵੀ ਨਹੀਂ ਪਏਗਾ। ਗਰਜ਼ ਕੇ ਅਧੂਰਾਪਨ ਮਨੁੱਖ ਨੂੰ ਅਖਰਦਾ ਹੈ ਤੇ ਚੰਗਾ ਨਹੀਂ ਲੱਗਦਾ। ਤਲਾਸ਼ ਪੂਰਨਤਾ ਦੀ ਹੈ। ਜੀਵਨ ਭਰ ਜੋ ਕੁਝ ਮਨੁੱਖ ਲੱਭਦਾ ਹੈ, ਖੋਜਦਾ ਹੈ, ਪੂਰਨ ਹੋਣ ਵਾਸਤੇ। ਪਰ ਹੁੰਦਾ ਕੀ ਹੈ, ਇੱਕ ਦਿਨ ਜਦ ਪ੍ਰਾਣ ਨਿਕਲ ਜਾਂਦੇ ਨੇ, ਲੋਕੀ ਕਹਿੰਦੇ ਨੇ ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਭਾਰਤ ਦੇ ਵਿੱਚ ਇਹੀ ਕਹਿੰਦੇ ਨੇ, ਪੂਰਾ ਹੋ ਗਿਆ, ਹੱਦ ਹੋ ਗਈ।
ਜਮਿਆ ਅਧੂਰਾ, ਜੀਵਿਆ ਅਧੂਰਾ, ਮਰ ਗਿਆ ਤੇ ਉੱਪਰ ਮੋਹਰ ਲਾਈ ਜਾ ਰਹੀ ਹੈ, ਪੂਰਾ ਹੋ ਗਿਆ, ਪੂਰਾ ਹੋ ਗਿਆ, ਪੂਰਾ ਹੋ ਗਿਆ। ਪਰ ਮੈਂ ਅਰਜ਼ ਕਰਾਂ, ਜੋ ਜਮਿਆ ਅਧੂਰਾ ਹੈ, ਜੀਵਿਆ ਅਧੂਰਾ ਹੈ, ਮਰਿਆ ਵੀ ਅਧੂਰਾ ਹੈ। ਇਹ ਕੋਈ ਪੂਰਾ ਨਹੀਂ ਹੋਇਆ। ਪੂਰਾ ਕਿਸ ਤਰ੍ਹਾਂ ਹੋਵੇਗਾ? ਪੂਰੇ ਨਾਲ ਜੁੜ ਕੇ ਹੀ ਪੂਰਾ ਹੋਵੇਗਾ, ਉਂਝ ਨਹੀਂ ਹੋਵੇਗਾ। ਮਨੁੱਖ ਜਿਸ ਜਿਸ ਚੀਜ਼ ਨਾਲ ਜੁੜਦਾ ਹੈ, ਉਹ ਵਸਤੂ ਸਰੀਰ ਦੀਆਂ ਲੋੜਾਂ ਦੀ ਪੂਰਤੀ ਤੇ ਕਰ ਦਿੰਦੀਆਂ ਨੇ, ਮਨ ਨੂੰ ਪੂਰਾ ਨਹੀਂ ਕਰਦੀਆਂ। ਧਨ ਮਿਲ ਗਿਆ, ਮਹਿਲ ਮਾੜੀਆਂ ਮਿਲ ਗਈਆਂ ਨੇ, ਪਰਿਵਾਰ ਮਿਲ ਗਿਆ, ਅਧੂਰਾਪਨ ਅਖਰਦਾ ਰਹਿੰਦਾ ਹੈ ਮਾਨਸਿਕ ਤਲ ਤੇ। ਤੋ ਮਨ ਕਿਸ ਤਰ੍ਹਾਂ ਪੂਰਾ ਹੋਵੇ? ਪੂਰੇ ਨਾਲ ਜੁੜ ਕੇ ਹੀ ਪੂਰਾ ਹੋ ਸਕਦਾ ਹੈ। ਤੋ ਪੂਰਾ ਕੌਣ ਹੈ? ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਪੂਰਨ ਤੇ ਪ੍ਰਮਾਤਮਾ ਹੈ, ਪਰਮੇਸ਼ਰ ਹੈ। ਜਿਤਨੇ ਚਿਰ ਤੱਕ ਕੋਈ ਉਸ ਨਾਲ ਜੁੜਿਆ ਨਹੀਂ, ਭਾਵੇਂ ਚੋਟੀ ਦਾ ਧਨਵਾਨ ਹੈ ਅਧੂਰਾ ਹੈ, ਚੋਟੀ ਦਾ ਗੁਣਵਾਨ ਹੈ ਅਧੂਰਾ ਹੈ, ਚੋਟੀ ਦਾ ਸ਼ਕਤੀਸ਼ਾਲੀ ਹੈ ਅਧੂਰਾ ਹੈ, ਅਧੂਰਾ ਹੈ। ਪੂਰੇ ਨਾਲ ਜੁੜਨ ਦਾ ਵਸੀਲਾ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਉਸ ਪੂਰੇ ਦੇ ਗੁਣ ਗਾਉਂਦਿਆਂ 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 ਮਨੁੱਖ ਪੂਰਨ ਹੋ ਜਾਂਦਾ ਹੈ, ਮਨੁੱਖ ਪੂਰਨ ਹੋ ਜਾਂਦਾ ਹੈ। ਇਹ ਢੰਗ ਹੈ। ਕਿਸੇ ਪਹਿਲਵਾਨ ਦੇ ਗੁਣ ਗਾਇਨ ਕਰਨ ਨਾਲ ਕੋਈ ਮਨੁੱਖ ਪਹਿਲਵਾਨ ਨਹੀਂ ਹੋ ਜਾਂਦਾ। ਕਿਸੇ ਧਨਵਾਨ ਦੇ ਗੁਣ ਗਾਇਨ ਕਰਨ ਨਾਲ ਕੋਈ ਧਨਵਾਨ ਨਹੀਂ ਹੋ ਜਾਂਦਾ, ਤੇ ਕਿਸੇ ਹੁਕਮਰਾਨ ਦੇ ਗੁਣ ਗਾਇਨ ਕਰਨ ਨਾਲ ਵੀ ਕੋਈ ਹੁਕਮਰਾਨ ਨਹੀਂ ਹੋ ਜਾਂਦਾ। ਭਗਵਾਨ ਦੇ ਗੁਣ ਗਾਇਨ ਕਰਨ ਵਾਲਾ ਭਗਵਾਨ ਹੀ ਹੋ ਜਾਂਦਾ ਹੈ। ਪਰਮਾਤਮਾ ਦੇ ਗੀਤ ਗਾਉਣ ਵਾਲਾ ਪਰਮਾਤਮਾ ਵਰਗਾ ਹੀ ਹੋ ਜਾਂਦਾ ਹੈ। ਹਰ ਕਾ ਭਗਤ ਸੋ ਹਰ ਹੀ ਜਿਹਾ। ਜੇ ਪਰਮਾਤਮਾ ਪੂਰਨ ਹੈ ਤਾਂ ਜੋ ਪਰਮਾਤਮਾ ਨਾਲ ਜੁੜ ਗਿਆ ਉਹ ਵੀ ਪੂਰਾ ਹੈ। ਐਸੇ ਪੂਰਨ ਪੁਰਖ ਦੀਆਂ ਕੁਝ ਅਲਾਮਤਾਂ ਨੇ, ਪਹਿਚਾਣ ਨੇ। ਮੈਂ ਪਹਿਲੇ ਅਰਜ਼ ਕੀਤੀ ਸੀ, ਅਲਾਮਤਾਂ ਤੋਂ ਪਤਾ ਚੱਲ ਜਾਂਦਾ ਹੈ ਫਲਾਣਾ ਬੰਦਾ ਰੋਗੀ ਹੈ, ਬਿਮਾਰ ਹੈ। ਫਿਰ ਵੈਦ ਹਕੀਮ ਡਾਕਟਰ ਨੇ ਉਹ ਰੋਗ ਦੀ ਅਲਾਮਤ ਵੇਖ ਕੇ ਇਹ ਵੀ ਕਹਿ ਦਿੰਦੇ ਤੈਨੂੰ ਫਲਾਣਾ ਰੋਗ ਹੈ, ਫਲਾਣਾ ਰੋਗ ਹੈ।
ਕੁਛ ਅਲਾਮਤਾਂ ਨੇ ਐਸੀਆਂ ਜਿਹਨੂੰ ਵੇਖ ਕੇ ਕਿਹਾ ਜਾਂਦਾ ਹੈ ਮਨੁੱਖ ਮੂਰਖ ਹੈ। ਜਿਵੇਂ ਹਰ ਮਨੁੱਖ ਨੂੰ ਅਲਾਮਤਾਂ ਦੀ ਸਮਝ ਨਹੀਂ ਆਉਂਦੀ, ਲੱਛਣਾਂ ਦੀ ਸਮਝ ਨਹੀਂ ਆਉਂਦੀ, ਕਿਸੇ ਕਿਸੇ ਨੂੰ ਆਉਂਦੀ ਹੈ। ਇਹ ਮਨੁੱਖ ਮੂਰਖ ਹੈ। ਈਰਾਨੀ ਸੂਫੀ ਸੰਤ ਸਾਦੀ ਕਹਿੰਦੇ ਨੇ, ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਦੋ ਗੱਲਾਂ ਮਨੁੱਖ ਦੇ ਹਲਕੇਪਣ ਦੀਆਂ ਨਿਸ਼ਾਨੀਆਂ ਨੇ, ਮੂਰਖ ਦੀਆਂ ਨਿਸ਼ਾਨੀਆਂ ਨੇ। ਇਹਨਾਂ ਦੋ ਲੱਛਣਾਂ ਤੋਂ ਪਹਿਚਾਣ ਕਰ ਸਕਦੇ ਹੋ ਇਹ ਬੰਦਾ ਮੂਰਖ ਹੈ। ਬੜੇ ਧਿਆਨ ਨਾਲ ਸੁਣਨਾ। ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ, ਗੁਫਤਮ ਬਵਕਤ ਖਾਮੋਸ਼ੀ ਬਵਕਤ ਖਾਮੋਸ਼ੀ ਗੁਫਤਨ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਹਿਣ ਕਰਨ ਦੇ ਵਕਤ ਸਭਾ ਦੇ ਵਿੱਚ ਬੋਲ ਪੈਣਾ, ਇਹ ਮੂਰਖਤਾ ਦੇ ਦੋ ਲੱਛਣ ਸ਼ੇਖ ਸਾਦੀ ਇੰਜ ਬਿਆਨ ਕਰਦਾ। ਕੁਛ ਅਲਾਮਤਾਂ ਨੇ ਦਿਸ ਪੈਂਦਾ ਹੈ ਇਹ ਮਨੁੱਖ ਸਿਆਣਾ ਹੈ। ਕੁਝ ਲੱਛਣ ਨੇ ਜਿਨ੍ਹਾਂ ਦੇ ਆਧਾਰ ਤੇ ਕਿਹਾ ਜਾਂਦਾ ਹੈ ਇਹ ਮਨੁੱਖ ਖੂਬਸੂਰਤ ਹੈ। ਮੈਂ ਉਹ ਦਿਨ ਵੀ ਅਰਜ਼ ਕੀਤੀ ਸੀ, ਬੱਤੀ ਲੱਖਣ ਦੱਸੇ ਨੇ ਭਗਤ ਨਾਮਦੇਵ ਨੇ। ਪ੍ਰਣਵ ਨਾ ਨਾਮਦੇਵ ਨਾ ਕੇ ਬਿਨਾ ਨਾ ਸੋਹੇ ਬੱਤੀ ਲਖਣਾ। ਸਰੀਰਕ ਸੁਹੱਪਣ ਦੇ ਬੱਤੀ ਲੱਛਣ ਮੰਨੇ ਗਏ ਨੇ। ਲੱਛਣਾਂ ਤੋਂ, ਅਲਾਮਤਾਂ ਤੋਂ ਪਤਾ ਚੱਲਦਾ ਹੈ ਸੁੰਦਰ ਹੈ, ਲੱਛਣ ਦੱਸ ਦਿੰਦੇ ਨੇ ਕਰੂਪ ਹੈ। ਲੱਛਣ ਦੱਸ ਦਿੰਦੇ ਨੇ ਸਿਆਣਾ ਹੈ, ਲੱਛਣ ਦੱਸ ਦਿੰਦੇ ਨੇ ਮੂਰਖ ਹੈ। ਕੁਝ ਲੱਛਣ ਹੀ ਦੱਸ ਦਿੰਦੇ ਨੇ, ਕੁਝ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਮਨੁੱਖ ਚੋਟੀ ਦਾ ਧਨਵਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਧਨ ਧਰਤੀ ਵਿੱਚ ਦਬੀਏ ਮਸਤਕ ਪਰਵਾਣ ਹੈ। ਭਾਵੇਂ ਇਸਨੇ ਹੀਰੇ ਮੋਤੀ ਸੋਨਾ ਚਾਂਦੀ ਜ਼ਮੀਨ ਦੇ ਵਿੱਚ ਦਫਨ ਕੀਤਾ ਹੋਵੇ, ਪਰ ਇਹਦੇ ਮੱਥੇ ਤੇ ਪ੍ਰਗਟ ਹੋ ਜਾਂਦਾ ਹੈ ਇਹ ਧਨਵਾਨ ਹੈ। ਉਹਦੀਆਂ ਆਕੜੀਆਂ ਹੋਈਆਂ ਗੱਲਾਂ, ਉਹਦੀ ਤਰਜ਼ੇ ਬਿਆਨੀ, ਉਹਦਾ ਰਹਿਣ ਸਹਿਣ ਦੱਸ ਦਿੰਦਾ ਚੋਟੀ ਦਾ ਧਨਵਾਨ ਹੈ। ਅਲਾਮਤਾਂ ਦੱਸ ਦਿੰਦੀਆਂ ਨੇ ਗਰੀਬ ਹੈ, ਮੁਫਲਿਸ ਹੈ, ਨਿਰਧਨ ਹੈ। ਤੋ ਅਲਾਮਤਾਂ ਹੀ ਦੱਸ ਦਿੰਦੀਆਂ ਨੇ ਇਹ ਪੂਰਨ ਪੁਰਖ ਹੈ, ਇਹ ਤੇ ਸੰਤ ਹੈ, ਇਹ ਤੇ ਰੱਬ ਨਾਲ ਜੁੜਿਆ ਹੋਇਆ ਹੈ। ਤੋ ਉਹ ਅਲਾਮਤਾਂ ਕੀ ਨੇ? ਇਹ ਗੁਰੂ ਅਰਜਨ ਦੇਵ ਜੀ ਨੇ ਦੱਸੀਆਂ ਨੇ। ਮੈਂ ਤੁਹਾਡੇ ਸਾਹਮਣੇ ਛੇ ਦੀਆਂ ਛੇ ਉਚਾਰਨ ਕਰਕੇ ਤੇ ਫਿਰ ਉਹਨਾਂ ਦੀ ਵਿਆਖਿਆ ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਰੱਖਣੀ ਹੈ। ਸ਼ਲੋਕ ਹੈ, ਸ਼ਲੋਕ ਸੰਸਕ੍ਰਿਤੀ, ਆਖਰੀ ਪੰਕਤੀ ਹੈ।
ਖਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵੱਜਨੈ। ਸੰਸਕ੍ਰਿਤ ਦੇ ਵਿੱਚ ਛੇ ਨੂੰ ਕਹਿੰਦੇ ਨੇ ਖੱਟ, ਖਸ਼ਟ ਕਹਿੰਦੇ ਨੇ ਪ੍ਰਾਕ੍ਰਿਤ ਦੇ ਵਿੱਚ ਖੱਟ, ਖੱਟ ਦਾ ਮਤਲਬ ਛੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਖਟ ਲਖਨ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵੱਜਨੈ। ਛੇ ਲਕਸ਼ਣ ਨੇ, ਛੇ ਅਲਾਮਤਾਂ ਨੇ, ਅਗਰ ਉਹ ਕਿਸੇ ਦੇ ਚ ਹੋਵਨ ਤੇ ਪੂਰਨ ਪੁਰਖ ਹੈ, ਪੂਰਨ ਪੁਰਖ ਮੁਕੰਮਲ ਇਨਸਾਨ ਹੈ। ਮੈਂ ਫਿਰ ਅਰਜ਼ ਕਰਾਂ, ਹਰ ਮਨੁੱਖ ਨੂੰ ਅਲਾਮਤ ਦੀ ਸਮਝ ਨਹੀਂ ਆਉਂਦੀ। ਜਿਵੇਂ ਮੈਂ ਆਪ ਨੂੰ ਸਰਵਨ ਕਰਾਇਆ ਸੀ, ਰੋਹਤਕ ਦੇ ਚ ਮੈਂ ਗਊ ਲੈ ਲਈ ਤੇ ਰੋਹਤਕ ਦੇ ਹੀ ਸੰਤ ਭਾਈ ਜੀਵਨ ਸ਼ਾਹ ਸਿੰਘ ਮੈਨੂੰ ਕਹਿਣ ਲੱਗੇ, ਇਹ ਕੀ ਲੈ ਲਈ ਹੈ, ਇਹ ਭੈੜੇ ਲੱਛਣਾਂ ਦੀ ਗਊ ਹੈ, ਔਖੇ ਹੋਵੋਗੇ ਜਾ ਕੇ। ਹੁਣ ਉਹਨਾਂ ਨੂੰ ਲੱਛਣਾਂ ਦੀ ਸਮਝ ਸੀ, ਮੈਨੂੰ ਨਹੀਂ ਸੀ। ਹਰ ਮਨੁੱਖ ਨੂੰ ਪੂਰਨ ਪੁਰਖ ਦੇ ਲੱਛਣਾਂ ਦਾ ਪਤਾ ਨਹੀਂ ਹੁੰਦਾ, ਅਲਾਮਤਾਂ ਦਾ ਹਰ ਇੱਕ ਮਨੁੱਖ ਦੇ ਕੋਲ ਗਿਆਨ ਨਹੀਂ ਆਉਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਛੇ ਲੱਛਣ ਨੇ, ਅਗਰ ਕਿਸੇ ਦੇ ਚ ਦਿਖਾਈ ਦੇਣ ਉਹ ਪੂਰਨ ਪੁਰਖ ਹੈ। ਖਟ ਲਖਨ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵੱਜਨ। ਇਹ ਛੇ ਲੱਛਣ ਕਿਹੜੇ ਨੇ? ਛੇ ਪੰਕਤੀਆਂ ਦੇ ਵਿੱਚ ਮਹਾਰਾਜ ਨੇ ਬਿਆਨ ਕੀਤੇ ਨੇ, ਮੈਂ ਪਹਿਲੇ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ, ਇੱਕ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦੋ। ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਤਿੰਨ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ, ਚਾਰ। ਉਪਦੇਸ਼ੰ ਸੰਮਿਤਰ ਸਤਰੇ ਭਗਵੰਤ ਭਗਤ ਭਾਵਨੇ, ਪੰਜ। ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ, ਛੇ। ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵੱਜਨ। ਇਹ ਸੱਤ ਪੰਕਤੀਆਂ ਦਾ ਸ਼ਲੋਕ ਹੈ। ਛੇ ਪੰਕਤੀਆਂ ਦੇ ਚ ਮੇਰੇ ਪਾਤਸ਼ਾਹ ਛੇ ਲੱਛਣਾਂ ਦਾ ਬਿਆਨ ਕਰਦੇ ਨੇ। ਜੋ ਕੋਈ ਥੋੜ੍ਹੇ ਜਿਹੇ ਧਾਰਮਿਕ ਲੋਕ ਹੋਣਗੇ, ਅਭਿਆਸ ਕਰਦੇ ਹੋਣਗੇ ਅੰਮ੍ਰਿਤ ਵੇਲੇ ਉੱਠ ਕੇ, ਤੇ ਥੋੜ੍ਹੀ ਸੂਝ-ਬੂਝ ਮਿਲੀ ਹੋਵੇ, ਉਹਨਾਂ ਦੀ ਪਕੜ ਦੇ ਵਿੱਚ ਗੱਲ ਆਵੇਗੀ, ਲਾਜ਼ਮੀ ਆਵੇਗੀ। ਇਹ ਛੇ ਲੱਛਣ ਇੱਕ ਦਫਾ ਪੜ੍ਹ ਕੇ ਮੈਂ ਫਿਰ ਸੁਣਾਵਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੈ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ।
ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਲਮਲ ਰਹਤੇ ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੇ ਪਰਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ। ਇਹ ਛੇ ਲਕਸ਼ਣ ਨੇ ਪੂਰਨ ਪੁਰਖ ਦੇ। ਉਹਨੂੰ ਕਹਿੰਦੇ ਨੇ ਸੰਤ, ਉਹਨੂੰ ਕਹਿੰਦੇ ਨੇ ਸਾਧੂ, ਉਹਨੂੰ ਕਹਿੰਦੇ ਨੇ ਪੂਰਨ ਪੁਰਖ। ਹੁਣ ਮੈਂ ਇਹ ਵੀ ਕਹਿ ਦਿਆਂ, ਪੂਰਨ ਪੁਰਖ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਨਹੀਂ ਆਉਂਦੇ। ਹਰ ਸ਼ਹਿਰ ਦੇ ਵਿੱਚ ਸ਼ਾਇਦ ਗੁਰਦੁਆਰੇ ਦਸ ਵੀ ਮਿਲ ਜਾਣਗੇ, ਪੂਰਨ ਪੁਰਖ ਦੇ ਇੱਕ ਵੀ ਨਹੀਂ ਲੱਭਣਾ, ਨਹੀਂ ਲੱਭਣਾ। ਮੈਨੂੰ ਪੰਜਾਹ ਸਾਲ ਹੋ ਗਏ ਨੇ ਕਥਾ ਕਰਦਿਆਂ, ਭਰਮਣ ਕਰਦਿਆਂ। ਮੈਂ ਆਪਣੀ ਜ਼ਿੰਦਗੀ 'ਚ ਪੰਜ ਸੱਤ ਇਸ ਤਰ੍ਹਾਂ ਦੇ ਪੁਰਸ਼ ਸਿੱਖ ਜਗਤ ਦੇ ਵਿੱਚ ਦੇਖੇ ਜਿਨ੍ਹਾਂ ਨੂੰ ਦੇਖ ਕੇ ਮੈਂ ਕਹਿ ਸਕਦਾ ਪੂਰਨ ਪੁਰਖ। ਦੋ ਕਰੋੜ ਦੀ ਕੌਮ ਤੇ ਪੰਜ ਸੱਤ ਬੰਦੇ ਅੱਜ ਤੱਕ ਮਿਲੇ ਨੇ। ਇਸ ਤਰ੍ਹਾਂ ਹਿੰਦੂਆਂ ਦੇ ਵਿੱਚ ਵੀ ਉਂਗਲੀਆਂ ਤੇ ਗਿਣੇ ਜਾਣ ਵਾਲੇ ਪੁਰਖ ਨੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਪੂਰਨ ਪੁਰਖ। ਇਹ ਵੀ ਮੈਂ ਅਰਜ਼ ਕਰਦਾ, ਇਹ ਪੁਰਖ ਪੁਰਖ ਬਣਿਆ ਜਾਏ, ਪੂਰਨ ਪੁਰਖ ਹੋ ਸਕੇ, ਸਾਧਨ ਨੇ, ਸਾਧਨ ਨੇ। ਜੈਸੇ ਇੱਥੋਂ ਮੈਂ ਜਾਣਾ ਨਿਕਟਵਰਤੀ ਸ਼ਹਿਰ ਦੇ ਵਿੱਚ, ਤਾਂ ਮੈਂ ਕਾਰ ਦੇ ਵਿੱਚ ਬੈਠ ਗਿਆ, ਕਾਰ ਤੇ ਇੱਕ ਸਾਧਨ ਹੈ, ਇਹ ਚੱਲੇਗੀ ਤੇ ਮੈਨੂੰ ਪਹੁੰਚਾਏਗੀ। ਸਾਧਨ ਮੰਜ਼ਿਲ ਨਹੀਂ ਆਉਂਦੀ। ਕਾਰ ਦੇ ਵਿੱਚ ਬੈਠ ਗਏ ਤੇ ਇਹਦਾ ਮਤਲਬ ਨਹੀਂ ਹੁਣ ਮੰਜ਼ਿਲ ਤੇ ਪਹੁੰਚ ਗਏ, ਨਹੀਂ। ਸਾਧਨ ਸਾਧਨ ਹੁੰਦੇ ਨੇ, ਮੰਜ਼ਿਲ ਮੰਜ਼ਿਲ ਹੁੰਦੀ ਹੈ। ਸਾਧਨ ਮਨੋਰਥ ਦੀ ਪੂਰਤੀ ਵਾਸਤੇ ਆਉਂਦੇ ਨੇ, ਸਾਧਨ ਮੰਜ਼ਿਲ ਤੱਕ ਪਹੁੰਚਣ ਵਾਸਤੇ ਹੁੰਦੇ ਨੇ। ਕੀਰਤਨ ਕਥਾ ਇੱਕ ਸਾਧਨ ਤੇ ਹੋ ਸਕਦੇ ਨੇ ਪੂਰਨ ਪੁਰਖ ਹੋਣ ਦੇ। ਕੀਰਤਨ ਕਥਾ ਕਰਨ ਵਾਲਾ, ਪਾਠ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਹ ਕਤਈ ਨਹੀਂ। ਦਾਨ ਪੁੰਨ ਕਰਨ ਵਾਲਾ, ਸੇਵਾ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਸ ਚੱਕਰ 'ਚ ਨਾ ਪੈਣਾ। ਪੂਰਨ ਪੁਰਖ ਕੋਈ ਬਣ ਸਕੇ, ਇਹ ਸਾਰੇ ਕਰਮ ਸਾਧਨ ਨੇ, ਸਾਧਨ ਨੇ, ਤੇ ਸਾਧਨ ਲਕਸ਼ ਦੀ ਪੂਰਤੀ ਵਾਸਤੇ ਆਉਂਦੇ ਨੇ। ਇੱਕ ਹੋਰ ਵੀ ਹੈ, ਛੋਟੇ ਸਾਧਨਾਂ ਦੇ ਨਾਲ ਵੱਡੇ ਲਕਸ਼ ਦੀ ਪੂਰਤੀ ਨਹੀਂ ਆਉਂਦੀ। ਜੈਸੇ ਕਵੀ ਰਹੀਮ ਕਹਿੰਦੇ ਨੇ, ਸੌ ਚੂਹਿਆਂ ਦੀ ਖਲ ਦੇ ਨਾਲ ਵੀ ਨਗਾਰਾ ਨਹੀਂ ਮੜਿਆ ਜਾਂਦਾ। ਨਗਾਰਾ ਪਤਾ ਜਦ ਮੜਦੇ ਨੇ ਉਹ ਊਠ ਦੀ ਖਲ ਨਾਲ। ਕਹਿੰਦੇ ਸੌ ਚੂਹਿਆਂ ਦੀ ਖਲ ਵੀ ਲਾ ਲਈਏ, ਨਗਾਰਾ ਨਹੀਂ ਮੜਿਆ ਜਾਏਗਾ।
ਕਵੀ ਰਹੀਮ ਕਹਿੰਦਾ ਛੋਟੇ ਸਾਧਨਾਂ ਦੇ ਨਾਲ ਵੱਡੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ, ਨਹੀਂ ਹੁੰਦੀ। ਕਿਸੇ ਵੱਡੇ ਲਕਸ਼ ਦੀ ਪੂਰਤੀ ਕਰਨ ਵਾਸਤੇ ਸਾਧਨ ਵੀ ਬਹੁਤ ਵੱਡੇ ਚਾਹੀਦੇ ਨੇ। ਬਿਨਾਂ ਸਾਧਨ ਤੋਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਤੋ ਪੂਰਨ ਪੁਰਖ ਦੇ ਮੇਰੇ ਪਾਤਸ਼ਾਹ ਜੋ ਛੇ ਲਕਸ਼ਣ ਦੱਸਦੇ ਨੇ, ਤੁਝ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰਾਂ ਨਾਮ ਨੇ ਤੇ ਹਰ ਨਾਮ ਦੀ ਵਿਆਖਿਆ ਤੇ ਅਰਥ ਕੀਤੇ ਨੇ ਗੁਰੂ ਅਰਜਨ ਦੇਵ ਜੀ ਨੇ। ਰਾਮ ਦੇ ਵੀ ਮੈਂ ਤੁਹਾਨੂੰ ਅਰਥ ਸਰਵਣ ਕਰਾਵਾਂ ਜੋ ਗੁਰੂ ਅਰਜਨ ਦੇਵ ਜੀ ਨੇ ਖੁਦ ਕੀਤੇ ਨੇ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਗੁਰੂ ਅਰਜਨ ਦੇਵ ਜੀ ਜੋ ਅਨੂਪਮ ਹੈ, ਜਿਹਦਾ ਕੋਈ ਚੱਕਰ ਚੇਨ ਨਹੀਂ, ਜਿਹਦਾ ਕੋਈ ਰੰਗ ਰੂਪ ਨਹੀਂ, ਤੇ ਜੋ ਜ਼ਰਰੇ ਜ਼ਰਰੇ ਚ ਰਮਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ, ਸ਼੍ਰੀ ਰਾਮ ਚੰਦ। ਸ਼੍ਰੀ ਰਾਮ ਚੰਦ ਜਹ ਰੂਪ ਨਾ ਰੇਖਿਆ। ਈਸ਼ਵਰ ਇੱਕ ਮਹਾਨ ਸ਼ਕਤੀ ਹੈ, ਨਿਰਾਕਾਰ ਹੈ, ਉਸੇ ਤੋਂ ਸਾਰਾ ਆਕਾਰ ਆਉਂਦਾ ਹੈ। ਇਹ ਸਾਰੇ ਆਕਾਰ ਬੜੇ ਧਿਆਨ ਨਾਲ ਸੁਣ ਲੈਣਾ, ਉਸ ਤੋਂ ਆਉਂਦੇ ਨੇ ਜਿਹਦਾ ਕੋਈ ਆਕਾਰ ਨਹੀਂ। ਇਹ ਸਾਰੇ ਰੂਪ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੂਪ ਨਹੀਂ। ਅਰੂਪ ਹੈ, ਅਨੂਪ ਹੈ। ਇਹ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ ਹੈ। ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਲ। ਤੁਸੀਂ ਇਹ ਨਹੀਂ ਕਹਿ ਸਕਦੇ ਰੱਬ ਗੋਰਾ ਹੈ, ਕਾਲਾ ਹੈ, ਸਾਂਵਰਾ ਹੈ। ਇਹ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ। ਇਹ ਸਾਰੇ ਰੂਪ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੂਪ ਨਹੀਂ। ਇਹ ਸਾਰਾ ਆਕਾਰ ਉਸ ਤੋਂ ਆਉਂਦਾ ਹੈ ਜਿਹਦਾ ਕੋਈ ਆਕਾਰ ਨਹੀਂ। ਇਹ ਸਾਰੇ ਮਜ਼ਹਬਾਂ ਦੀ ਛਾਪ ਵੀ ਉਸੇ ਤੋਂ ਆਉਂਦੀ ਹੈ ਜਿਹਦਾ ਕੋਈ ਮਜ਼ਹਬ ਨਹੀਂ, ਕੋਈ ਮਜ਼ਹਬ ਨਹੀਂ। ਜਾਪ ਸਾਹਿਬ ਪੜ੍ਹਦੇ ਹੋ ਨਾ, ਨਾ ਮਸਤੰ ਅਮਜਵੇ ਨਾ ਮਸਤਸਤ ਅਜਵੇ, ਨਮਸਕਾਰ ਹੈ ਪ੍ਰਭੂ, ਤੇਰਾ ਕੋਈ ਮਜ਼ਹਬ ਨਹੀਂ ਹੈ। ਨਾ ਤੂੰ ਹਿੰਦੂ ਹੈ, ਨਾ ਤੂੰ ਮੁਸਲਿਮ ਹੈ, ਨਾ ਤੂੰ ਸਿੱਖ ਹੈ, ਨਾ ਤੂੰ ਕ੍ਰਿਸਚਨ ਹੈ, ਨਾ ਤੂੰ ਯਹੂਦੀ ਹੈ, ਨਾ ਤੂੰ ਪਾਰਸੀ ਹੈ, ਨਾ ਤੂੰ ਜੈਨੀ ਹੈ, ਨਾ ਤੂੰ ਬੋਧੀ ਹੈ, ਤੇਰਾ ਕੋਈ ਮਜ਼ਹਬ ਨਹੀਂ ਹੈ। ਨਮਸਤੰ ਅਮਜਬੇ, ਅਮਜ਼ਹਬ ਹੈ, ਤੇਰਾ ਕੋਈ ਮਜ਼ਹਬ ਨਹੀਂ। ਸਾਰਾ ਰੰਗ ਰੂਪ ਆਕਾਰ ਮਜ਼ਹਬ ਧਰਮ ਦੀ ਸਾਧਨਾ ਗਿਆਨ ਵਿਗਿਆਨ ਉਸੇ ਤੋਂ ਆਉਂਦਾ ਜਿਹਦਾ ਕੋਈ ਰੰਗ ਰੂਪ ਨਹੀਂ ਹੈ। ਐਸੀ ਇੱਕ ਵਿਆਪਕ ਸ਼ਕਤੀ ਹੈ। ਰਮਿਆ ਹੋਇਆ ਹੋਣ ਕਰਕੇ ਉਹਨੂੰ ਆਖਿਆ ਗਿਆ ਰਾਮ। ਸ੍ਰਿਸ਼ਟੀ ਦੀ ਪਾਲਣਾ ਕਰਨ ਕਰਕੇ ਉਹਨੂੰ ਆਖਿਆ ਗਿਆ ਪਾਲਣਾ ਕਰਦਾ ਹੈ।
ਹਰ ਨਾਮ ਦੇ ਆਪਣੇ ਆਪਣੇ ਅਰਥ ਨੇ। ਔਰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਮਸਜਿਦ ਦੇ ਵਿੱਚ ਰਾਮ ਦੇ ਧੁਨ ਦੀ ਅਲਾਪ ਨਹੀਂ ਹੋ ਸਕਦੀ, ਮੰਦਰ ਦੇ ਵਿੱਚ ਅੱਲਾ ਅੱਲਾ ਦੀ ਧੁਨ ਨਹੀਂ ਰਟਨ ਕੀਤੀ ਜਾ ਸਕਦੀ। ਇੱਕੋ ਹੀ ਘਰ ਹੈ ਗੁਰਦੁਆਰਾ, ਇੱਕੋ ਹੀ ਦੁਨੀਆ ਦੇ ਵਿੱਚ ਰੂਹੇ ਜ਼ਮੀਨ ਦੇ ਵਿੱਚ ਗ੍ਰੰਥ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿੱਥੇ ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ, ਮੁਰਲੀ ਦੀ ਤਾਨ ਵੀ ਗੂੰਜਦੀ ਪਈ ਹੈ, ਮੰਦਰ ਦੇ ਘੜਿਆਲ ਵੀ ਵੱਜਦੇ ਪਏ ਨੇ, ਮਸਜਿਦ ਦੀ ਨਮਾਜ਼ ਦਾ ਵੀ ਉਪਦੇਸ਼ ਮਿਲ ਰਿਹਾ। ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੀ ਚੱਲਣਾ ਆਇਆ ਪੰਜੇ ਵਕਤ ਮਸੀਤ। ਅਸੀਂ ਕੋਈ ਪੰਜ ਟਾਈਮ ਗੁਰਦੁਆਰੇ ਨਹੀਂ ਜਾਂਦੇ, ਜੇ ਮਸੀਤ ਦੇ ਅਰਥ ਗੁਰਦੁਆਰਾ ਵੀ ਕਰ ਲਈਏ। ਦੋ ਟਾਈਮ ਸਾਨੂੰ ਹਾਜ਼ਰੀ ਭਰਨ ਵਾਸਤੇ ਆਖਿਆ ਗਿਆ, ਉਹ ਵੀ ਵਿਦੇਸ਼ਾਂ 'ਚ ਸਿਰਫ ਇੱਕ ਟਾਈਮ ਹੈ, ਔਰ ਉਹ ਇੱਕ ਟਾਈਮ ਵੀ ਕਿਧਰੇ ਇਤਵਾਰ ਨੂੰ, ਕਿਧਰੇ ਇਹ ਵੀ ਕੋਈ ਨਹੀਂ ਸੰਗਰਾਂਦ ਨੂੰ। ਇਹ ਵੀ ਮੈਂ ਅਰਜ਼ ਕਰਦਾ, ਵਰਨਾ ਦੋ ਟਾਈਮ ਦੀ ਆ ਗਿਆ। ਜਿਵੇਂ ਦੋ ਟਾਈਮ ਭੋਜਨ ਛਕਦੇ ਹਾਂ, ਭਜਨ ਵੀ ਦੋ ਟਾਈਮ। ਇਹ ਰੂਟੀਨ ਰਹੀ ਨਹੀਂ। ਇਸ ਵਾਸਤੇ ਗੁਰਦੁਆਰੇ ਤੇ ਬੜੇ ਸੋਹਣੇ ਬਣਦੇ ਜਾ ਰਹੇ ਨੇ, ਸਿੱਖ ਬੜੇ ਕਰੂਪ ਹੁੰਦੇ ਜਾ ਰਹੇ ਨੇ। ਕੁਛ ਵੀ ਨਹੀਂ, ਕੁਛ ਵੀ ਨਹੀਂ। ਤੋ ਛੇ ਲਕਸ਼ਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪਰਮਾਤਮਾ ਨੂੰ ਮਹਿਸੂਸ ਕੀਤਾ। ਅਚਰਜ ਹੈ, ਅਚਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ, ਸਮਝੀਏ ਤੇ ਪੂਰਾ ਸਮਝ ਨਾ ਸਕੀਏ, ਸੁਣੀਏ ਤੇ ਪੂਰਾ ਸੁਣ ਨਾ ਸਕੀਏ, ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ, ਤੇ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਚਰਜਤਾ, ਬਿਸਮਾਤ। ਮਹਾਰਾਜ ਕਹਿੰਦੇ ਨੇ ਤੂੰ ਵਾਹ ਹੈ, ਅਚਰਜ ਹੈ, ਤੇਰਾ ਨਾਮ, ਤੇਰੀ ਹੋਂਦ, ਤੇਰੀ ਯਾਦ ਅੰਧੇਰੇ ਨੂੰ ਮਿਟਾ ਕੇ ਚਾਨਣੇ 'ਚ ਬਦਲ ਦਿੰਦੀ ਹੈ। ਵਾਹਿਗੁਰੂ। ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ 'ਚ ਨਹੀਂ ਦਰਜ ਕੀਤਾ। ਅਗਰ ਦਰਜ ਕਰ ਦਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਹੜੇ ਗੁਰਮਤਿ ਅਨੁਸਾਰ ਗੁਰੂ ਆਸ਼ਾ ਮੁਤਾਬਕ ਮੰਤਰਾਂ ਦਾ ਜਪ ਕਰਨਾ ਚਾਹੁੰਦੇ ਸਨ, ਉਹਨਾਂ ਦੇ ਨਾਲ ਚਰਨਾਮ੍ਰਿਤ ਪਿਲਾ ਕੇ ਉਹਨਾਂ ਨੂੰ ਸਿੱਖ ਬਣਾ ਦਿੱਤਾ ਜਾਂਦਾ ਸੀ ਔਰ ਆਖਿਆ ਜਾਂਦਾ ਸੀ, ਤੂੰ ਇਹ ਮੰਤਰ ਜਪ ਵਾਹਿਗੁਰੂ। ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ। ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ।
ਤੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆਗਿਆ ਬਾਈ ਮਸੰਦਾਂ ਨੂੰ ਵੀ ਦੇ ਦਿੱਤੀ। ਮਸੰਦ ਸ਼ਬਦ ਪਰਸ਼ੀਅਨ ਦਾ ਹੈ, ਮਸਨਦ। ਮਸਨਦ ਕਹਿੰਦੇ ਨੇ ਐਸ ਤਖਤ ਤਖਤ ਨੂੰ, ਸਿੰਘਾਸਣ ਨੂੰ। ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠਦਾ ਹੈ ਉਹਨੂੰ ਕਹਿੰਦੇ ਨੇ ਔਰੰਗ, ਫਾਰਸੀ ਦੇ ਵਿੱਚ ਕਹਿੰਦੇ ਨੇ ਔਰੰਗ। ਜਿਵੇਂ ਮਈਉਦੀਨ ਨੇ ਆਪਣਾ ਤਖੱਲੁਸ ਰੱਖਿਆ ਸੀ ਨਾ ਔਰੰਗਜ਼ੇਬ, ਔਰੰਗਜ਼ੇਬ ਦਾ ਮਤਲਬ ਹੈ ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ। ਮਹਾਰਾਜ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਜੀ, ਨ ਜ਼ੇਬਤ ਤੁਰਾ ਨਾਮ ਔਰੰਗਜ਼ੇਬ, ਕਿ ਔਰੰਗਜ਼ੇਬ ਨਾ ਬਾਇਦ ਫਰੇਬ, ਤੇਰਾ ਨਾਮ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ, ਤੂੰ ਤਖਤ ਦੀ ਸ਼ੋਭਾ ਨਹੀਂ ਹੈ, ਤੂੰ ਤਖਤ ਦਾ ਸ਼ਿੰਗਾਰ ਨਹੀਂ ਹੈ। ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ ਤਖਤ ਬਦਨਾਮ ਹੋ ਜਾਂਦਾ, ਤਖਤ ਮੈਲਾ ਹੋ ਜਾਂਦਾ ਹੈ, ਤਖਤ ਭ੍ਰਸ਼ਟ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਔਰੰਗ ਕਹਿੰਦੇ ਨੇ ਵੱਡੇ ਤਖਤ ਨੂੰ ਜਿਸ ਤੇ ਬਾਦਸ਼ਾਹ ਬੈਠਦਾ ਹੈ, ਜਿਸ ਤੇ ਅਹਿਲਕਾਰ ਬੈਠਦੇ ਨੇ ਉਸ ਨੂੰ ਮਸਨਦ ਕਹਿੰਦੇ ਨੇ। ਇਹ ਮਸਨਦ ਹੈ। ਗੁਰੂ ਅਮਰਦਾਸ ਜੀ ਨੇ ਪ੍ਰਥਾ ਚਲਾਈ, ਜਿਹੜੇ ਕਥਾ ਕਰਦੇ ਨੇ ਔਰ ਜੋ ਉਪਦੇਸ਼ ਦਿੰਦੇ ਨੇ ਗੁਰਬਾਣੀ ਦਾ, ਉਹ ਉੱਚੀ ਥਾਂ ਤੇ ਬੈਠਣ। ਉਹਨਾਂ ਨੇ ਬਾਈ ਮੰਜੀਆਂ ਬਖਸ਼ਿਸ਼ ਕੀਤੀਆਂ ਸਨ, ਬਾਈ ਮਸੰਦ ਬਣਾਏ ਸਨ। ਮਸਨਦ ਦਾ ਮਤਲਬ ਹੈ ਮੰਜੀ, ਤਖਤ। ਅਗਾਂਹ ਚੱਲ ਕੇ ਜਿਨ੍ਹਾਂ ਨੂੰ ਸਤਿਗੁਰ ਨੇ ਮਸਨਦ ਬਖਸ਼ਿਸ਼ ਕੀਤੀ ਸੀ, ਮੰਜੀ ਬਖਸ਼ਿਸ਼ ਕੀਤੀ ਸੀ, ਉਪਦੇਸ਼ ਦਿੰਦੇ ਦਿੰਦੇ ਉਹਨਾਂ ਦੀ ਪੂਜਾ ਪ੍ਰਤਿਸ਼ਠਾ ਇਤਨੀ ਵੱਧ ਗਈ ਔਰ ਉਹਨਾਂ ਦੀ ਧਨ ਸੰਪਦਾ ਸ਼ਕਤੀ ਵੀ ਇਤਨੀ ਵੱਧ ਗਈ, ਉਹਨਾਂ ਦੇ ਅੰਦਰ ਇਹ ਖਿਆਲ ਆ ਗਿਆ ਆਪਾਂ ਖੁਦ ਹੀ ਕਿਉਂ ਨਾ ਗੁਰੂ ਬਣੀਏ, ਗੁਰੂ ਦਾ ਪ੍ਰਚਾਰ ਕਰਨ ਦੀ ਕੀ ਲੋੜ ਹੈ। ਭ੍ਰਸ਼ਟ ਹੋ ਗਏ ਸਨ। ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਨੇ ਫਿਰ ਖਤਮ ਕਰ ਦਿੱਤਾ। ਇਹ ਮਸੰਦ ਪ੍ਰਥਾ ਨਹੀਂ ਚਲੇਗੀ। ਮਸੰਦ ਦਾ ਤੇ ਮਤਲਬ ਸੀ ਛੋਟਾ ਤਖਤ, ਪਰ ਜਿਨ੍ਹਾਂ ਨੂੰ ਬਖਸ਼ਿਸ਼ ਕੀਤਾ ਗਿਆ ਸੀ ਉਹ ਇਤਨੇ ਅਗਾਂਹ ਚੱਲ ਕੇ ਭੈੜੇ ਨਿਕਲੇ, ਉਹ ਪੂਜਾ ਪ੍ਰਤਿਸ਼ਠਾ ਹਜ਼ਮ ਨਾ ਕਰ ਸਕੇ, ਉਹ ਸ਼ਕਤੀ ਨੂੰ ਹਜ਼ਮ ਨਾ ਕਰ ਸਕੇ, ਭ੍ਰਸ਼ਟ ਹੋ ਗਏ। ਉਂਝ ਵੀ ਤਾਕਤ ਮਨੁੱਖ ਨੂੰ ਭ੍ਰਸ਼ਟ ਕਰ ਦਿੰਦੀ ਹੈ, ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ। ਬਹੁਤ ਸਾਰੇ ਮਨੁੱਖਾਂ ਨੂੰ ਜਿਹੜਾ ਅਸੀਂ ਕਹਿ ਦਿੰਦੇ ਹਾਂ ਬੜਾ ਸ਼ਰੀਫ ਹੈ, ਬੜਾ ਸ਼ਰੀਫ ਹੈ, ਧਾਰਮਿਕ ਅਨੁਭਵ ਕਹਿੰਦਾ ਸ਼ਰੀਫ ਨਹੀਂ, ਕਮਜ਼ੋਰ ਹੈ। ਜ਼ਰਾ ਤਾਕਤ ਦੇ ਵਿੱਚ ਆ ਲੈਣ ਦੇ ਫਿਰ ਕੀ ਕਰ ਸਕਦਾ ਹੈ। ਇਹ ਕਮਜ਼ੋਰ ਹੈ, ਸ਼ਰੀਫ ਨਹੀਂ ਹੈ। ਜਿਸ ਦਿਨ ਸ਼ਕਤੀ ਇਹਦੇ ਕੋਲ ਆ ਗਈ ਫਿਰ ਭ੍ਰਸ਼ਟ ਹੋ ਜਾਏਗਾ। ਦੇਸ਼ ਗੁਲਾਮ ਸੀ, ਚਿੱਟੇ ਕੱਪੜੇ, ਚਿੱਟੀਆਂ ਟੋਪੀਆਂ, ਚਿੱਟੇ ਬਸਤਰ ਮਹਾਤਮਾ ਗਾਂਧੀ ਨੇ ਪਹਿਨਾਏ, ਦੇਵਤਿਆਂ ਜੈਸੇ ਲੱਗਦੇ ਸਨ। ਹਰ ਇੱਕ ਨਾਲ ਹੱਥ ਜੋੜ ਕੇ ਬੋਲਦੇ ਸਨ, ਬੜੇ ਹਲੇਮ, ਬੜੀ ਗੱਲ, ਬੜਾ ਪ੍ਰਭਾਵ ਉਹਨਾਂ ਦਾ, ਲੋਕੀ ਬੜਾ ਸਨਮਾਨ ਕਰਦੇ ਸਨ, ਸਤਿਕਾਰ ਕਰਦੇ ਸਨ। ਸਹਿਜੇ ਸਹਿਜੇ ਉਹਨਾਂ ਦੇ ਕੋਲ ਤਾਕਤ ਆ ਗਈ, ਸਿੰਘਾਸਣ ਤੇ ਬੈਠ ਗਏ, ਧਨ ਦੀ ਸ਼ਕਤੀ ਆ ਗਈ, ਤਾਕਤ ਆ ਗਈ, ਭ੍ਰਸ਼ਟ ਹੋ ਗਏ।
ਅੱਜ ਭ੍ਰਸ਼ਟਾਚਾਰ ਦੀ ਨਿਸ਼ਾਨੀ ਉਹਨਾਂ ਕੱਪੜਿਆਂ ਚੋਂ ਟਪਕਣ ਲੱਗ ਪਈ। ਇੰਨੇ ਚਿੱਟੇ ਕੱਪੜਿਆਂ ਦੇ 'ਚ ਇਤਨਾ ਕਾਲਾ ਰੰਗ ਪ੍ਰਗਟ ਹੋ ਗਿਆ। ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਰਾਜਨੀਤਿਕ ਨਹੀਂ, ਇੱਕ ਅਸਲੀਅਤ ਤੁਹਾਡੇ ਸਾਹਮਣੇ ਜੋ ਹੈ ਰੱਖਦਾ ਪਿਆ। ਕਮਜ਼ੋਰ ਸਨ ਤੇ ਦੇਵਤਿਆਂ ਵਰਗੇ ਸਨ, ਤਾਕਤਵਰ ਹੋ ਗਏ ਤੇ ਦੈਂਤ ਹੋ ਗਏ। ਸ਼ਕਤੀ ਭ੍ਰਸ਼ਟ ਕਰ ਦਿੰਦੀ ਹੈ, ਤਾਕਤ ਭ੍ਰਸ਼ਟ ਕਰ ਦਿੰਦੀ ਹੈ, ਔਰ ਤਾਕਤ ਸ਼ਕਤੀ ਸਾਰੇ ਭ੍ਰਸ਼ਟਪਣੇ ਨੂੰ ਛੁਪਾ ਦਿੰਦੀ ਹੈ। ਇਹ ਇਤਨੀ ਵੱਡੀ ਚਾਦਰ ਹੈ, ਗੁਨਾਹਾਂ ਤੇ ਪਾ ਕੇ ਆਪਣੇ ਗੁਨਾਹਾਂ ਨੂੰ ਢੱਕ ਲੈਂਦੇ ਨੇ, ਭ੍ਰਸ਼ਟਾਚਾਰ ਨੂੰ ਢੱਕ ਲੈਂਦੇ ਨੇ। ਕਹਿੰਦੇ ਨੇ ਸਰਮਦ ਸੂਫੀ ਫਕੀਰ ਦਿੱਲੀ ਦੀਆਂ ਗਲੀਆਂ ਦੇ ਵਿੱਚ ਨਗਨ ਘੁੰਮਦਾ ਹੁੰਦਾ ਸੀ। ਇਹ ਚੌਦਾਂ ਸੂਫੀ ਸੰਤ ਵੀ ਔਰੰਗਜ਼ੇਬ ਨੇ ਕਤਲ ਕੀਤੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਉਹਦਾ ਸਾਰਾ ਇਤਿਹਾਸ ਬੜਾ ਖੂਨੀ ਇਤਿਹਾਸ ਹੈ। ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ। ਦਸੰਬਰ ਦਾ ਮਹੀਨਾ ਸੀ, ਠੰਡ ਬੜੀ ਪੈਂਦੀ ਹੈ ਦਿੱਲੀ। ਅਹਿਲਕਾਰ ਬੈਠੇ ਸਨ, ਔਰੰਗਜ਼ੇਬ ਬੈਠਾ, ਸਾਰਿਆਂ ਦੇ ਅੱਗੋਂ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀਆਂ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕੱਪੜੇ, ਗਰਮ ਦੁਸ਼ਾਲੇ ਓੜ੍ਹੇ ਹੋਏ। ਇਹ ਨੰਗਾ ਫਕੀਰ, ਇਹਨੂੰ ਪਕੜ ਕੇ ਲਿਆਂਦਾ ਗਿਆ। ਅਹਿਲਕਾਰਾਂ ਨੇ ਕਿਹਾ, ਜਹਾਂ ਪਨਾਹ ਹੈ ਮੁਸਲਮਾਨ, ਲੇਕਿਨ ਹਿੰਦੂ ਨਾਗਾ ਸਾਧੂਆਂ ਦੀ ਤਰ੍ਹਾਂ ਨਗਨ ਘੁੰਮਦਾ ਹੈ, ਕੱਪੜੇ ਨਹੀਂ ਪਹਿਨਦਾ। ਇਹਨੂੰ ਬੜੀ ਤਾੜਨਾ ਕੀਤੀ ਹੈ, ਬੜਾ ਸਮਝਾਇਆ, ਇਹ ਮੰਨਦਾ ਨਹੀਂ, ਲਿਹਾਜ਼ਾ ਅਸੀਂ ਇਸ ਨੂੰ ਆਪ ਜੀ ਦੇ ਕੋਲ ਲਿਆਂਦਾ, ਆਪ ਫੈਸਲਾ ਕਰੋ। ਔਰੰਗਜ਼ੇਬ ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨਿਆ ਹੋਇਆ ਸੀ, ਉਹ ਇੱਕ ਸਿਪਾਹੀ ਨੂੰ ਦਿੱਤਾ, ਆਖਿਆ ਦੇ ਇਹਦੇ ਤਨ ਨੂੰ ਢੱਕ ਦਿਓ, ਇਹ ਸਭਾ ਦੇ ਚ ਨੰਗਾ ਚੰਗਾ ਨਹੀਂ ਲੱਗਦਾ। ਉਸ ਦੁਸ਼ਾਲੇ ਨਾਲ ਢੱਕ ਦਿੱਤਾ। ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ, ਠੰਡ ਬੜੀ, ਇੱਕ ਅੰਗੀਠੀ ਵੀ ਮੇਰੇ ਅੱਗੋਂ ਰੱਖੋ। ਤੇ ਇੱਕ ਅੰਗੀਠੀ ਵੀ ਰੱਖ ਦਿੱਤੀ ਗਈ। ਦੁਸ਼ਾਲਾ ਉਤਾਰ ਕੇ ਉਸੇ 'ਚ ਪਾ ਦਿੱਤਾ, ਜਲ ਕੇ ਖਾਕ ਹੋ ਗਿਆ। ਔਰੰਗਜ਼ੇਬ ਨੇ ਆਪਣੀ ਤੋਹੀਨ ਸਮਝੀ, ਕਹਿਣ ਲੱਗੇ, ਤੂੰ ਸਿਰਫ ਨੰਗਾ ਹੀ ਨਹੀਂ ਬਲਕਿ ਬਦਤਮੀਜ਼ ਵੀ ਹੈ। ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ, ਤੂੰ ਅੱਗ ਦੇ 'ਚ ਪਾ ਕੇ ਫੂਕ ਦਿੱਤਾ ਹੈ। ਪਤਾ ਇਸ ਫਕੀਰ ਨੇ ਕੀ ਆਖਿਆ? ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਉਰਿਆਨੀ ਕਹਿੰਦੇ ਨਗਨਤਾ ਨੂੰ। ਬਾਦਸ਼ਾਹ ਪਹਿਲੇ ਮੈਨੂੰ ਇਹ ਦੱਸ, ਫੁੱਲਾਂ ਨੂੰ ਨਹੀਂ ਢੱਕਿਆ ਜਾਂਦਾ, ਗੰਦਗੀ ਨੂੰ ਢੱਕਿਆ ਜਾਂਦਾ ਹੈ। ਗੰਦ ਨੂੰ ਢੱਕਣ ਦੀ ਲੋੜ ਹੁੰਦੀ ਹੈ, ਕੋਈ ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਹੁੰਦੀ ਹੈ। ਤੂੰ ਵੇਖ ਮੇਰੇ ਤਨ ਦੇ ਤੈਨੂੰ ਕ੍ਰੋਧ, ਲੋਭ, ਮੋਹ, ਹੰਕਾਰ, ਈਰਸ਼ਾ, ਜੈਲਸੀ, ਨਿੰਦਾ, ਉਸਤਤ ਦਿਖਾਈ ਦਿੰਦੀ ਹੈ। ਮੈਂ ਕਿਹੜੀ ਗੰਦਗੀ ਨੂੰ ਢਕਾਂ, ਕਿਸ ਨੂੰ ਢਕਾਂ? ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਹੈ।
ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਖੁਦਾ ਦੇ ਅੱਗੋਂ ਢਕਿਆ ਹੋਇਆ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ, ਇਹ ਕੱਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕੇ। ਤੇਰੇ ਤਿੰਨ ਭਰਾਵਾਂ ਦਾ ਕਤਲ ਇਹਨਾਂ ਕੱਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ। ਤੂੰ ਪਿਓ ਨੂੰ ਤੜਪਾ ਤੜਪਾ ਕੇ ਮਾਰਿਆ, ਇਹ ਕੱਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ। ਤੂੰ ਸੂਫੀ ਫਕੀਰ ਕਤਲ ਕੀਤੇ ਨੇ, ਇਹ ਤੇਰੇ ਕੱਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ। ਇਹਨਾਂ ਕੱਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ, ਬਦਬੂ ਆ ਰਹੀ ਹੈ। ਮੈਂ ਨਗਨ ਵੀ ਢਕਿਆ ਹੋਇਆ ਪ੍ਰਭੂ ਦੀ ਦਰਗਾਹ ਵਿੱਚ, ਫੁੱਲਾਂ ਨੂੰ ਢੱਕਣ ਦੀ ਨਾ ਚਾਦਰਾਂ ਦੇ ਨਾਲ ਲੋੜ ਹੀ ਨਹੀਂ ਹੈ।